ਦੇਣਾ ਜਾਪਣ ਕੋਈ ਰੱਬ ਰੂਹਾਂ, ਰੱਬ ਰੂਹਾਂ, ਵੇਖ ਕੇ ਤਪਦਾ ਕਾਲਜਾ ਠਰਿਆ। ਖੇਡਣ ਦੀਆਂ ਉਮਰਾਂ ਸੀ, ਉਮਰਾਂ ਸੀ, ਵੈਰੀਓ ਤਰਸ ਕਿਉਂ ਨੀ ਕਰਿਆ? ਖੇਡਣ ਦੀਆਂ ਉਮਰਾਂ ਸੀ, ਉਮਰਾਂ ਸੀ, ਵੈਰੀਓ ਤਰਸ ਕਿਉਂ ਨੀ ਕਰਿਆ? ਸੱਦ ਕੋਲ ਵਜੀਦੇ ਨੇ, ਤਿੰਨ ਦਿਨ ਲਾਈ ਕਚਹਿਰੀ ਤਿੱਖੀ। ਦੇਵਾਂ ਜੇ ਲਾਲਚ ਮੈਂ ਸ਼ਾਇਦ।
ਸੋਨੂੰ ਜੀ, ਭਾਜੀ, ਜੋ ਤੁਸੀਂ ਆਹ ਸ਼ਹੀਦੀ ਦਿਹਾੜੇ ਤੇ ਲੰਗਰ ਲਾ ਰਹੇ ਹੋ, ਇਹਦੇ ਸੰਬੰਧ ਵਿੱਚ ਕੀ ਕਹਿਣਾ ਚਾਹੋਗੇ? ਪਬਲਿਕ ਨੂੰ ਕੀ ਸੰਦੇਸ਼ਾ ਦੋਗੇ?
ਮੈਂ ਤਾਂ ਇਹੀ ਕਹਿਣਾ ਚਾਹੁੰਦਾ ਜੀ ਪਬਲਿਕ ਨੂੰ, ਸਾਰੀ ਪਬਲਿਕ ਨੂੰ ਇਹੀ ਕਹਿਣਾ ਚਾਹੂੰਗਾ, ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਸਾਡੀ ਕੌਮ ਦੀ ਖਾਤਰ ਆਪਣਾ ਸਾਰਾ ਪਰਿਵਾਰ ਵਾਰ ਗਏ, ਆਪਣਾ ਸਾਰਾ ਕੁਝ ਵਾਰ ਗਏ, ਉਹਨਾਂ ਨੂੰ ਯਾਦ ਕੀਤਾ ਜਾਵੇ। ਉਹਨਾਂ ਦੀ ਯਾਦ ਦੇ ਵਿੱਚ ਤੁਸੀਂ ਆਪਣੇ ਮਨ ਦੀ ਸ਼ਰਧਾ, ਜੋ ਤੁਹਾਡਾ ਦਿਲ ਕਰਦਾ ਉਹ ਕਰੋ। ਦੇਖੋ ਜੀ, ਅਸੀਂ ਕਈ ਸਾਲਾਂ ਤੋਂ ਲੰਗਰ ਲਾ ਰਹੇ ਹਾਂ ਸ਼ਹੀਦੀ ਦਿਹਾੜੇ ਦੇ ਵਿੱਚ ਤੇ ਬਾਬਾ ਜੀ ਦੀ ਬੜੀ ਕਿਰਪਾ, ਬਹੁਤ ਕਿਰਪਾ, ਤੇ ਸਾਡੇ ਨਾਲ ਦਿਨੋਂ ਦਿਨੀ ਸੰਗਤ ਜੁੜ ਰਹੀ ਆ ਤੇ ਬਹੁਤ ਮਹਾਰਾਜ ਦੀ ਬਹੁਤ ਜ਼ਿਆਦਾ ਕਿਰਪਾ ਰਹਿੰਦੀ ਆ। ਬਹੁਤ ਵਧੀਆ ਸਾਡਾ ਹਰ ਵਾਰ ਬਹੁਤ ਵਧੀਆ ਲੰਗਰ ਚੱਲਦਾ ਜੀ ਤੇ ਇਸ ਵਾਰ ਵੀ ਸਾਡਾ ਬਹੁਤ ਹੀ ਬਾਬਾ ਜੀ ਦੀ ਮਿਹਰ ਨਾਲ ਬਹੁਤ ਵਧੀਆ ਲੰਗਰ ਚੱਲਿਆ। ਹੁਣ ਅਸੀਂ ਇਸ ਤੋਂ ਬਾਅਦ ਸੇਵਾ ਕਰਨ ਤੋਂ ਬਾਅਦ ਅਸੀਂ ਸਰਹੰਦ, ਫਤਿਹਗੜ੍ਹ ਸਾਹਿਬ ਮੱਥਾ ਟੇਕ ਕੇ ਆਵਾਂਗੇ, ਬਾਬਾ ਜੀ ਦਾ ਆਸ਼ੀਰਵਾਦ ਲੈ ਕੇ ਆਵਾਂਗੇ। ਬਾਬਾ ਜੀ ਸਾਰੀ ਸੰਗਤ ਤੇ ਇਦਾਂ ਹੀ ਕਿਰਪਾ ਭਰੇ ਹੱਥ ਰੱਖੇ।
ਇਹ ਕਿਹੜਾ ਏਰੀਆ ਜਿੱਥੇ ਇੰਨਾ ਵਧੀਆ ਉਪਰਾਲਾ ਚੱਲ ਰਿਹਾ ਸਰ?
ਇਹ ਦੁੱਗਰੀ ਰੋਡ ਆਤਮਨਗਰ ਪੈਂਦਾ ਜੀ, ਮਾਡਲ ਟਾਊਨ ਦਾ ਏਰੀਆ ਪੈਂਦਾ ਵਾ। ਤੇ ਆਪਣੀ ਵਰਕਸ਼ਾਪ ਆ ਰਾਏ ਮੋਟਰ ਵਰਕਸ਼ਾਪ।
ਕਿਹਦੇ ਵੱਲੋਂ ਕੀਤਾ ਜਾ ਰਿਹਾ?
ਇਹ ਸਾਡੀ ਸਾਰੀ ਟੀਮ ਆ, ਟੀਮ ਬਾਬਾ ਮੁਰਾਦ ਸ਼ਾਹ, ਤੇ ਸਾਡੀ ਸਾਰੀ ਟੀਮ ਵੱਲੋਂ ਲਾਇਆ ਜਾ ਰਿਹਾ ਜੀ ਲੰਗਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਹੀਦੀ ਦਿਨ ਚੱਲ ਰਹੇ ਨੇ ਜੀ। ਸਾਰੀ ਸੰਗਤ ਨੂੰ ਬੇਨਤੀ ਹੈ ਕਿ ਆਪਾਂ ਨੂੰ ਚੰਗੇ ਕੰਮ ਹੀ ਕਰਨੇ ਚਾਹੀਦੇ ਹੈ। ਸਾਹਿਬਜ਼ਾਦਿਆਂ ਨੇ ਆਪਾਂ ਨੂੰ ਕੋਈ ਚੰਗਾ ਮੈਸੇਜ ਹੀ ਦਿੱਤਾ ਹੈ ਤੇ ਆਪਾਂ ਨੂੰ ਉਹਨਾਂ ਤੋਂ ਸਿੱਖਣਾ ਹੀ ਚਾਹੀਦਾ ਹੈ ਤੇ ਆਪਾਂ ਸਿੱਖ ਵੀ ਰਹੇ ਹਾਂ।
ਠੀਕ ਹੈ। ਤੇ ਸਰ, ਅੱਜ ਕੱਲ੍ਹ ਬੱਚਿਆਂ ਨੂੰ ਕੀ ਤੁਸੀਂ ਉਤਸ਼ਾਹ ਕਰੋਗੇ, ਜਿਹੜੇ ਬੱਚੇ ਅੱਜ ਕੱਲ੍ਹ ਇੰਨੇ ਆਹ ਨਸ਼ਿਆਂ ਦੇ ਆਦਤ 'ਚ ਫਸੇ ਪਏ ਨੇ, ਇਹਨਾਂ ਨੂੰ ਚੰਗੀ ਜਗ੍ਹਾ ਤੇ?
ਕਿਹੜੇ ਪਾਸੇ ਲੈ ਗਏ?
ਹਾਂਜੀ, ਨਹੀਂ ਦੱਸ ਸਕਦੇ?
ਨਹੀਂ, ਨਹੀਂ, ਕਹਿ ਤੂੰ।
ਬੱਚੇ ਜੋ ਅੱਜ ਕੱਲ੍ਹ ਨਸ਼ਿਆਂ ਦੀ ਦਲਦਲ 'ਚ ਫਸੇ ਨੇ, ਇਹਨਾਂ ਨੂੰ ਨਾ ਆਪਾਂ ਨੂੰ ਕੀ
ਜਿਹੜੇ ਨਸ਼ੇ ਹੈ ਜੀ, ਨਸ਼ਿਆਂ ਤੋਂ ਬਾਹਰ ਆ ਕੇ ਬੱਚਿਆਂ ਨੂੰ ਖੇਡ ਖੇਡਣੀ ਚਾਹੀਦੀ, ਕੋਈ ਵੀ ਕੋਈ ਸਪੋਰਟਸ 'ਚ ਜਾਣਾ ਚਾਹੀਦਾ ਆ, ਜਿਹਦੇ ਵੱਲ ਆਪਾਂ ਬਿਲਕੁਲ ਵੀ ਜਾ ਨਹੀਂ ਰਹੇ ਹੈਗੇ। ਇਹੀ ਮੈਸੇਜ ਹੈ ਕਿ ਆਪਣਾ ਖੇਡਾਂ ਵੱਲ ਧਿਆਨ ਦੇਣਾ ਚਾਹੀਦਾ ਹੈ। ਦਾ ਓਟ ਆਸਰਾ ਰਹਿਣਾ ਚਾਹੀਦਾ ਜੀ ਹਰ ਟਾਈਮ।